Canadian ਖਬਰਨਾਮਾ ਦੇ ਵਿੱਚ ਵੱਡੀ ਬ੍ਰੇਕਿੰਗ ਨਿਊਜ਼ ਨਿਕਲ ਕੇ ਆ ਰਿਹਾ। I R C C ਨੇ ਨਵੀਂ ਨੀਤੀ ਓਪਨ ਵਰਕ ਪਰਮਿਟ ਦੇ ਉੱਪਰ ਇੱਕ ਵੱਡੀ ਅਪਡੇਟ ਦਿੱਤੀ ਹੈ। Immigration, Refugee and Citizenship Canada ਨੇ ਕੈਨੇਡਾ ਵਿੱਚ ਵਿਦੇਸ਼ੀ ਕਾਮਿਆਂ ਲਈ ਓਪਨ ਵਰਕ ਪਰਮਿਟ ਪ੍ਰਾਪਤ ਕਰਨਾ ਆਸਾਨ ਬਣਾਉਣ ਲਈ ਇੱਕ ਨਵੀਂ ਨੀਤੀ ਪੇਸ਼ ਕੀਤੀ ਹੈ। ਇਹ ਨੀਤੀ ਉਹਨਾਂ ਵਿਦੇਸ਼ੀ ਕਾਮਿਆਂ ਤੇ ਲਾਗੂ ਹੁੰਦੀ ਹੈ ਜੋ ਪ੍ਰੋਵਿੰਸ਼ੀਅਲ ਨਾਮਜ਼ਦ ਪੀ ਐਨ ਪੀ ਨੂੰ ਦਿਲਚਸਪੀ ਦਾ ਪ੍ਰਗਟਾਵਾ ਈ ਓ ਆਈ ਜਮ੍ਹਾਂ ਕੀਤਾ ਹੈ। ਇਹ ਪਾਲਿਸੀ ਇਕੱਤੀ ਦਸੰਬਰ ਦੋ ਹਜ਼ਾਰ ਚੌਵੀ ਤੱਕ ਵੈਧ ਹੈ ਤੇ ਜੇਕਰ ਦਿੱਤੀ ਜਾਂਦੀ ਹੈ ਤਾਂ ਵਰਕ ਪਰਮਿਟ ਦੋ ਸਾਲਾਂ ਤੱਕ ਵੈਧ ਹੋ ਸਕਦਾ ਹੈ। ਤੇ ਇਸ ਲਈ ਨੀਤੀ ਦੇ ਤਹਿਤ ਵਿਦੇਸ਼ੀ ਕਾਮੇ ਜੋ ਪਹਿਲਾਂ ਹੀ ਕਿਸੇ ਸੂਬੇ ਜਾਂ ਖੇਤਰ ਵਿੱਚ ਕੰਮ ਕਰ ਰਹੇ ਨੇ, ਉਹਨਾਂ ਨੂੰ ਓਪਨ ਵਰਕ ਪਰਮਿਟ ਲਈ ਅਰਜ਼ੀ ਦੇਣ ਦੇ ਯੋਗ ਹੋਣ ਲਈ I R C C ਨਾਲ ਇਰਾਦੇ ਦੇ ਇੱਕ ਪੱਤਰ ਤੇ ਦਸਤਖਤ ਕੀਤੇ ਹੋਣੇ ਚਾਹੀਦੇ ਨੇ। ਇਸ ਵਿੱਚ ਕੌਣ-ਕੌਣ ਅਪਲਾਈ ਕਰ ਸਕਦਾ ਹੈ? ਇਸ ਓਪਨ ਵਰਕ ਪਰਮਿਟ ਦੇ ਯੋਗ ਹੋਣ ਲਈ ਵਿਦੇਸ਼ੀ ਨਾਗਰਿਕਾਂ ਕੋਲ ਜਾਂ ਤਾਂ ਇੱਕ ਵੈਧ ਵਰਕ ਪਰਮਿਟ ਹੋਣਾ ਚਾਹੀਦਾ ਜਾਂ ਉਹਨਾਂ ਕੋਲ ਸੱਤ ਮਈ ਦੋ ਹਜ਼ਾਰ ਚੌਵੀ ਤੋਂ ਬਾਅਦ ਮਿਆਦ ਪੁਗਾ ਚੁੱਕੀ ਅਤੇ ਉਹ ਉਹਨਾਂ ਨੇ ਆਪਣੀ ਸਥਿਤੀ ਦੀ ਬਹਾਲੀ ਲਈ ਅਰਜ਼ੀ ਦਿੱਤੀ ਹੈ। ਵਿਕਲਪਕ ਤੌਰ ਤੇ ਬਿਨੈਕਾਰ ਜਿਨ੍ਹਾਂ ਦੀ ਵਰਕ ਪਰਮਿਟ ਐਕਸਟੈਂਸ਼ਨ ਦੀ ਅਰਜ਼ੀ ਪੈਂਡਿੰਗ ਹੈ ਜਾਂ ਫਿਰ ਪਹਿਲਾਂ ਹੀ ਮਨਜ਼ੂਰ ਹੋ ਚੁੱਕੀ ਹੈ, ਉਹ ਵੀ ਅਪਲਾਈ ਕਰ ਸਕਦੇ ਨੇ। ਬਿਨੈਕਾਰਾਂ ਨੂੰ ਇੱਕ ਪ੍ਰਾਂਤ ਜਾਂ ਖੇਤਰ ਵਿੱਚ ਆਪਣੇ ਮੌਜੂਦ ਰੁਜ਼ਗਾਰਦਾਤਾਵਾਂ ਤੋਂ ਇੱਕ ਰੁਜ਼ਗਾਰ ਪੱਤਰ ਪ੍ਰਾਪਤ ਕਰਨਾ ਚਾਹੀਦਾ ਹੈ, ਜਿਸ ਨੇ I R C C ਨਾਲ ਇਰਾਦੇ ਦੇ ਸਮਝੌਤੇ ਤੇ ਹਸਤਾਖਰ ਕੀਤੇ ਨੇ, ਤੇ ਉਹਨਾਂ ਨੂੰ ਪ੍ਰੋਵਿੰਸ਼ੀਅਲ ਜਾਂ ਫਿਰ ਟੈਰੀਟੋਰੀਅਲ ਸਰਕਾਰ ਤੋਂ ਇੱਕ ਓ ਡਬਲਿਊ ਪੀ ਸਹਾਇਤਾ ਪੱਤਰ ਵੀ ਪ੍ਰਦਾਨ ਹੋਣਾ ਚਾਹੀਦਾ ਹੈ, ਜਿਸ ਵਿੱਚ ਉਹਨਾਂ ਦੀ ਦਿਲਚਸਪੀ ਦੇ ਪ੍ਰਗਟਾਵੇ ਈ ਓ ਆਈ ਪੂਲ ਜਾਂ ਕਿਸੇ ਹੋਰ ਪ੍ਰੋਵਿੰਸ਼ੀਅਲ ਨਾਮਜ਼ਦ ਪ੍ਰੋਗਰਾਮ ਪੀ ਐਨ ਪੀ ਵਿੱਚ ਉਹਨਾਂ ਦੀ ਪਲੇਸ ਪਲੇਸਮੈਂਟ ਦੀ ਪੁਸ਼ਟੀ ਹੋਣੀ ਚਾਹੀਦੀ ਹੈ। ਬਿਨੈਕਾਰ ਨੂੰ ਆਪਣੀ ਅਸਥਾਈ ਨਿਵਾਸ ਰੁਤਬਾ ਬਰਕਰਾਰ ਰੱਖਣ ਲਈ ਕੈਨੇਡਾ ਵਿੱਚ ਰਹਿਣਾ ਚਾਹੀਦਾ ਤੇ ਇਸ ਨਵੀਂ ਨੀਤੀ ਦੇ ਤਹਿਤ ਕੋਈ ਫੈਸਲਾ ਲੈਣ ਸਮੇਂ ਇਸ ਨੂੰ ਬਹਾਲ ਕਰਨ ਦੀ ਪ੍ਰਤੀਕਿਰਿਆ ਹੋਣੀ ਚਾਹੀਦੀ ਹੈ। ਜੇਕਰ ਕੋਈ ਵੀ ਵਿਦੇਸ਼ੀ ਨਾਗਰਿਕ ਫੈਸਲੇ ਦੇ ਸਮੇਂ ਕੈਨੇਡਾ ਛੱਡਦਾ ਤਾਂ ਉਹ ਆਪਣੇ ਅਸਥਾਈ ਨਿਵਾਸੀ ਰੁਤਬਾ ਗਵਾ ਦੇਣਗੇ। ਪ੍ਰਤੀਕਿਰਿਆ ਨੂੰ ਦੁਬਾਰਾ ਸ਼ੁਰੂ ਕਰਨ ਦੀ ਲੋੜ ਹੋਵੇਗੀ। I R C C ਪੁਸ਼ਟੀ ਕਰੇਗਾ ਕਿ ਬਿਨੈਕਾਰ ਕੈਨੇਡਾ ਵਿੱਚ ਰਿਹਾ ਜਾਂ ਓ ਡਬਲਿਊ ਪੀ ਦੇਣ ਤੋਂ ਪਹਿਲਾਂ ਵਾਪਸ ਆਇਆ। ਤੇ ਉੱਥੇ ਦੱਸ ਦਈਏ ਕਿ ਇਹ ਨੋਟ ਕਰਦਾ ਹੈ ਕਿ ਮਹੱਤਵਪੂਰਨ ਬਿਨੈਕਾਰ ਨੂੰ ਇਸ ਨਵੀਂ ਓ ਡਬਲਿਊ ਪੀ ਦੀ ਨੀਤੀ ਦੇ ਤਹਿਤ ਆਪਣੀ ਅਰਜ਼ੀਆਂ ਆਨਲਾਈਨ ਜਮ੍ਹਾਂ ਕਰਵਾਉਣੀਆਂ ਚਾਹੀਦੀਆਂ ਨੇ, ਕਿਉਂਕਿ ਕੈਨੇਡੀਅਨ ਸਰਹੱਦ ਤੇ ਵਿਅਕਤੀਗਤ ਤੌਰ ਤੇ ਅਰਜ਼ੀਆਂ ਸਵੀਕਾਰ ਨਹੀਂ ਕੀਤੀਆਂ ਜਾਂਦੀਆਂ। ਦਸਤਾਵੇਜ਼ ਦੀ ਗੱਲ ਕੀਤੀ ਜਾਵੇ ਤਾਂ ਮੁੱਢਲੇ ਦਸਤਾਵੇਜ਼ਾਂ ਦੀ ਲੋੜ, ਜਿਵੇਂ ਕਿ ਪਾਸਪੋਰਟ I D ਪੰਨਾ, ਛੇ ਮਹੀਨਿਆਂ ਦੀ ਅੰਦਰ ਅੰਦਰ ਇੱਕ ਡਿਜੀਟਲ ਫੋਟੋ, ਕਿਸੇ ਸੂਬਾਈ ਖੇਤਰ ਜਾਂ ਸਰਕਾਰ ਤੋਂ ਸਹਾਇਤਾ ਪੱਤਰ, ਉਹਨਾਂ ਦੇ ਮੌਜੂਦਾ ਮਿਆਦ ਪੁੱਗ ਚੁੱਕੇ ਵਰਕ ਪਰਮਿਟ ਦੀ ਇੱਕ ਕਾਪੀ ਅਤੇ ਉਹਨਾਂ ਦੇ ਮੌਜੂਦਾ ਮਾਲਕਾਂ ਤੋਂ ਇੱਕ ਪੱਤਰ। ਇਸ ਅਰਜ਼ੀ ਲਈ ਵਾਧੂ ਦਸਤਾਵੇਜ਼ ਦੀ ਲੋੜ ਹੋਵੇਗੀ। ਹਾਲਾਂਕਿ ਲੋੜੀਂਦੇ ਦਸਤਾਵੇਜ਼ਾਂ ਨੂੰ ਕੇਸ ਦਰ ਕੇਸ ਆਧਾਰ ਤੇ ਨਿਰਧਾਰਤ ਕੀਤਾ ਜਾਂਦਾ, ਕਿਉਂਕਿ ਜਮ੍ਹਾਂ ਕਰਵਾਏ ਗਏ ਸਾਰੇ ਦਸਤਾਵੇਜ਼ ਬਿਨੈਕਾਰ ਨਿੱਜੀ ਹਾਲਾਤਾਂ ਦੇ ਨਾਲ ਸੰਬੰਧਿਤ ਨੇ। ਵਰਕ ਪਰਮਿਟ ਦੀ ਵੈਧਤਾ ਫੀਸ ਦੀ ਗੱਲ ਕੀਤੀ ਜਾਵੇ ਤਾਂ ਇਸ ਵਿੱਚ ਇਕੱਤੀ ਦਸੰਬਰ ਦੋ ਹਜ਼ਾਰ ਚੌਵੀ ਤੱਕ ਜੇਕਰ ਮਨਜ਼ੂਰ ਕੀਤਾ ਜਾਂਦਾ ਤਾਂ ਓਪਨ ਵਰਕ ਪਰਮਿਟ ਵੱਧ ਤੋਂ ਵੱਧ ਦੋ ਸਾਲਾਂ ਲਈ ਜਾਂ ਫਿਰ ਬਿਨੈਕਾਰ ਦੇ ਪਾਸਪੋਰਟ ਦੀ ਮਿਆਦ ਪੁੱਗਣ ਤੱਕ, ਜੋ ਪਹਿਲਾਂ ਆਵੇ, ਵੈਧ ਹੋ ਸਕਦਾ ਹੈ। ਵੈਧ ਵਰਕ ਪਰਮਿਟ ਦੋ ਸਾਲਾਂ ਦੀ ਅਧਿਕਤਮ ਵੈਧਤਾ ਮਿਆਦ ਤੋਂ ਅੱਗੇ ਨਹੀਂ ਵਧਾਇਆ ਜਾ ਸਕਦਾ। ਤੇ O W P application fees ਜਿਵੇਂ ਕਿ ਕੈਨੇਡਾ ਸਰਕਾਰ ਦੀ ਵੈਬਸਾਈਟ ਤੇ ਸੂਚੀਬੱਧ ਨੇ। ਵਰਕ ਪਰਮਿਟ ਦੀ ਅਰਜ਼ੀ ਲਈ ਇੱਕ ਸੌ ਪਚਵੰਜਾ ਡਾਲਰ, ਸਥਿਤੀ ਦੀ ਬਹਾਲੀ ਲਈ ਦੋ ਸੌ ਉਨੱਤੀ ਡਾਲਰ। ਜੇਕਰ ਇੱਕ ਕਰਮਚਾਰੀ ਵਜੋਂ ਆਪਣੀ ਸਥਿਤੀ ਨੂੰ ਬਹਾਲ ਕਰਨ ਦੀ ਲੋੜ, ਤਾਂ ਤੁਹਾਨੂੰ ਆਪਣੀ ਸਥਿਤੀ ਨੂੰ ਬਹਾਲ ਕਰਨ ਲਈ ਫੀਸ ਤੋਂ ਇਲਾਵਾ ਵਰਕ ਪਰਮਿਟ ਦੇ ਭੁਗਤਾਨ ਦੀ ਲੋੜ ਹੋਵੇਗੀ। ਬਾਇਓਮੈਟ੍ਰਿਕ ਦੇ ਲਈ ਪਚਾਸੀ ਡਾਲਰ ਲਾਗੂ ਹੋਣਗੇ। ਤੇ ਜੇਕਰ ਬਿਨੈਕਾਰ ਨੂੰ ਵਰਕ ਪਰਮਿਟ ਲਈ ਮਨਜ਼ੂਰੀ ਮਿਲਦੀ ਹੈ ਤਾਂ ਉਹ ਉਹਨਾਂ ਦਾ ਜੀਵਨ ਸਾਥੀ ਜਾਂ ਫਿਰ common law partner open work permit ਲਈ ਅਰਜ਼ੀ ਦੇ ਸਕਦੇ ਨੇ। ਇਸ ਤੋਂ ਇਲਾਵਾ ਗ੍ਰੇਡ ਕਿੰਡਰਗਾਰਟਨ ਤੋਂ ਗ੍ਰੇਡ ਬਾਰਾਂ ਤੱਕ ਆਕਰਸ਼ਿਤ ਬੱਚੇ ਜਾਂ ਫਿਰ ਕੈਨੇਡਾ ਆਉਣ ਲਈ ਸਟੱਡੀ ਪਰਮਿਟ ਲਈ ਅਰਜ਼ੀ ਦੇ ਸਕਦੇ ਨੇ ਜਾਂ ਫਿਰ ਸਟੱਡੀ ਪਰਮਿਟ ਤੋਂ ਬਿਨਾਂ ਸਕੂਲ ਜਾ ਰਹੇ ਨੇ। ਜੇਕਰ ਉਹ ਪਹਿਲਾਂ ਹੀ ਕੈਨੇਡਾ ਵਿੱਚ ਰਹਿ ਰਹੇ ਨੇ ਤਾਂ ਪਤੀ ਪਤਨੀ ਤੇ ਨਿਰਭਰ ਵਿਅਕਤੀਆਂ ਲਈ ਅਰਜ਼ੀ ਦੇਣ ਦੀ ਯੋਗਤਾ ਦਾ ਮੁਲਾਂਕਣ ਕੈਨੇਡਾ ਵਿੱਚ ਤੁਹਾਡੇ ਮੌਜੂਦਾ ਰੁਜ਼ਗਾਰ ਦੇ ਆਧਾਰ ਤੇ ਕੀਤਾ ਜਾਵੇਗਾ। ਰੇਡੀਓ ਖਬਰਨਾਮਾ ਦੇ ਵਿੱਚ ਇਹ ਸੀ ਹੁਣ ਤੱਕ ਦੀ ਵੱਡੀ ਬ੍ਰੇਕਿੰਗ ਨਿਊਜ਼। ਹੋਰ ਖਬਰਾਂ ਦੇਖਣੀ, ਸੁਣਨੀਆਂ, ਪੜ੍ਹਨੀਆਂ ਤਾਂ ਬਣੇ ਰਹੋ aaj news wala ਦੇ ਨਾਲ।